ਭੱਜੂ, ਭੱਜੂ।
ਓ ਤਾੜੀ, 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 ਤਾੜੀ।
ਤਾੜੀ, ਤਾੜੀ, ਤਾੜੀ। ਓ ਤਾੜੀ ਬਿਨਾਂ ਕਹਿਣ ਤੋਂ ਵੱਜਦੀ ਅੱਜ ਕਹਿੰਦਾ।
ਓ ਘਰਾਚੋਂ ਵਾਲਾ ਸਮਾਲਸਰ ਚ ਕਹਿੰਦੇ ਚਿਰਾਗ ਨੇ ਫੜ ਲਿਆ। ਆ ਸੁਨੀਲ ਭਾਬਰਗੜ੍ਹ ਹੈ, ਕਿੱਥੇ ਟਿੱਕਰੀ ਬਾਰਡਰ ਹੈ, ਉਹ ਬੜੀ ਦੂਰ ਦੂਰ ਤੋਂ ਮੁੰਡੇ ਚੱਲ ਕੇ ਆਏ ਆ। ਇਹ ਕਹਿੰਦੇ ਦਿੱਲੀ ਦੇ ਨੇੜਿਓਂ ਤੇੜਿਓਂ ਚੱਲ ਕੇ ਆਇਆ। ਉਹ ਪੰਕਜ ਕਹਿੰਦੇ ਬੇਰੀ ਪਿੰਡ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਉਹ ਕੋਈ ਟਾਈਮ ਸੀ ਕਹਿੰਦੇ ਦਿੜਬੇ ਦੀਆਂ ਗੱਲਾਂ ਹੋਈਆਂ। ਆ ਸਟਾਪ ਲਾਈਨ, ਇਹ ਕਹਿੰਦੇ ਕੰਪਿਊਟਰ ਤੇ ਚੱਲਦੀ ਆ। ਓਏ ਤਾੜੀ ਰੁਕੇ ਨਾ ਬਾਈ ਓਏ।
ਚਾਚੇ ਤਾਏ ਨੇ ਕਹਿੰਦੇ ਸਿਰੇ ਦੀ ਕੌਡੀ ਖੇਡੀ ਹੈ ਮੇਰੇ ਮਿੱਤਰੋ। ਇਹ ਘਰਾਚੋਂ ਵਾਲੇ ਸੋਮੇ ਦਾ ਭਤੀਜਾ ਕਿ ਬਾਪੂ ਆਖੇ ਖੇਡ ਪੁੱਤ ਸ਼ੇਰ ਬਣ ਕੇ, ਦਿਖਾ ਦੇ ਤੂੰ ਕਬੱਡੀ ਦਾ ਪਲੇਅਰ ਬਣ ਕੇ, ਕਿ ਗੁਣ ਬਿਨਾ ਕੋਈ ਨਾ ਕਿਸੇ ਨੂੰ ਜਾਣਦਾ।
ਉਹ ਪੁੱਤ ਜਿੰਨਾ ਮਾਵਾਂ ਦੇ ਕਬੱਡੀ ਖੇਡਦੇ, ਨਾਮ ਉੱਚਾ ਹੋ ਜੇ ਸਾਰੇ ਖਾਨਦਾਨ ਦਾ। ਇਹ ਪਰ ਮੈਨੂੰ ਲੱਗਦਾ, ਓਏ ਘਰਾਚੋਂ ਵਾਲਾ, ਘਰਾਚੋਂ ਵਾਲਾ ਚਿਰਾਗ ਨੇ ਫੜ ਲਿਆ। ਓਏ ਘਰਾਚੋਂ ਵਾਲਾ ਸਮਾਲਸਰ ਚ ਕਹਿੰਦੇ ਚਿਰਾਗ ਨੇ ਫੜ, ਮੁੰਡਾ ਆ ਗਿਆ।
ਪਰਵਾ ਕਹਿੰਦੇ ਵਾਧਾ ਹੋਇਆ, ਵਾਧਾ ਹੋਇਆ ਕਬੱਡੀ ਪਾਉਣ ਦੇ ਲਈ। ਉਧਰ ਵੱਡਾ ਬਾਈ ਹੈ, ਐਨ ਕਹਿੰਦੇ ਗੱਲ ਗੋਰੇ ਸੰਧੂ ਦੀ ਚੱਲੀ, ਪਰ ਸਾਹਮਣੇ ਵੇਖੀਏ ਕਿ ਮਾੜੀ ਜੱਟ ਦੀ ਹਿੰਡ ਕੁੜੇ, ਓ ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ। ਹਾਕਮ ਵਾਲੀਆ ਜੱਗੂ, ਉਹ ਕਹਿੰਦੇ ਆਰ ਨੇਤ ਨਾਲ ਵੀ ਯਾਰੀ ਜੁੰਡੀ ਦੀ। ਸਮਾਲਸਰ ਦੇ ਮੇਲੇ ਦੇ ਉੱਪਰ ਮੈਨੂੰ ਲੱਗਦਾ ਬੋਪਰ ਵਾਲਾ ਭੱਜੂ, ਭੱਜੂ, ਭੱਜੂ।
ਓ ਤਾੜੀ, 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 ਤਾੜੀ। ਓਏ ਮੇਲਾ ਬਣ ਗਿਆ। ਇਸ ਵੇਲੇ ਰਕੇਸ਼ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਕਿ ਸਾਡੀ ਜਿੰਨੀ ਸੀ ਔਕਾਤ ਅਸੀਂ ਸਾਰਿਆਂ ਦਾ ਕੀਤਾ, ਕਈ ਮੁੱਖ ਮੋੜੀ ਜਾਂਦੇ ਨੇ ਤੇ ਕਈ ਮੁੱਲ ਮੋੜੀ ਜਾਂਦੇ ਨੇ। ਉਹ ਸਾਡੀ ਜਿੰਨੀ ਸੀ ਔਕਾਤ ਅਸੀਂ ਸਾਰਿਆਂ ਦਾ ਕੀਤਾ, ਕਈ ਮੁੱਖ ਮੋੜੀ ਜਾਂਦੇ ਨੇ ਤੇ ਕਈ ਮੁੱਲ ਮੋੜੀ ਜਾਂਦੇ ਨੇ। ਆ ਕਹਿੰਦੇ ਰਕੇਸ਼ ਆ ਤੇ ਦੂਜੇ ਪਾਸੇ ਉਹ ਮੁੰਡੇ ਨੇ ਮੇਲਾ ਬਣਾ ਪਾ।
ਉਹ ਕਹਿੰਦੇ ਜੱਗੂ, ਉਹ ਜੱਗੂ ਜੱਗੂ ਕਰਾਤੀ ਆ ਕਹਿੰਦੇ ਚੋਬਰ ਨੇ ਸਮਾਲਸਰ ਦੇ ਮੇਲੇ ਤੇ। ਐਨ।